ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ Bhai Sarbjit Singh Dhunda ਜੀ, ਜੋ ਕਿ ਤੁਹਾਨੂੰ ਪਤਾ ਕਿ ਵਹਿਮ ਭਰਮ ਜਾਂ ਮਜ਼ਹਬ 'ਚ ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ, ਉਹਨਾਂ ਤੇ ਬਹੁਤ ਜ਼ਿਆਦਾ ਤਫਸੀਲਨ ਗੁਫ਼ਤਗੂ ਕਰਦੇ ਨੇ, ਜਿਹੜੀਆਂ ਇਹ ਮਤਲਬ ਕਿ ਇੱਕ ਅਸੀਂ ਐਵੇਂ ਹੀ ਮਾਸ਼ਰੇ 'ਚ ਲੋਕਾਂ ਨੇ ਬਣਾਈਆਂ ਹੁੰਦੀਆਂ ਨੇ ਕਿ ਵੀ ਉਹ ਬਿੱਲੀ ਰਸਤਾ ਕੱਟ ਲਿਆ ਤੇ ਇੰਜ ਹੋ ਜਾਏਗਾ, ਦੁੱਧ ਨਾ ਮਤਲਬ ਕਿ ਕਿਸੇ ਨੂੰ ਦਿੱਤਾ ਹਫ਼ਤੇ ਵਾਲੇ ਦਿਨ ਜਾਂ ਜੁਮੇ ਵਾਲੇ ਦਿਨ ਜਾਂ ਜੁਮੇ ਰਾਤ ਨੂੰ ਕਿਸੇ ਨੇ ਸਦਕਾ ਨਾ ਕੀਤਾ ਤੇ ਕੋਈ ਨੁਕਸਾਨ ਹੋ ਜਾਏਗਾ। ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਬਾਰੇ ਨਾ ਉਹ ਬੜੇ ਅੱਛੇ ਤਰੀਕੇ ਨਾਲ ਬਿਆਨ ਕਰਦੇ ਨੇ। ਤੇ ਅੱਜ ਉਸ ਤਰ੍ਹਾਂ ਦਾ ਹੀ ਇੱਕ ਮਾਮਲਾ ਅੱਜ ਉਹ ਦੋਸਤਾਂ ਨਾਲ ਆਪਾਂ ਸ਼ੇਅਰ ਕਰਨੇ ਆਂ ਕਿ ਉਹ ਜਿਸ ਚੀਜ਼ ਤੇ ਤਕਰੀਰ ਕਰ ਰਹੇ ਨੇ ਕਿ ਵੀ ਜਿਹੜੇ ਸ਼ੇਖ ਫਤਿਹ ਦੇ ਉੱਥੇ ਖੀਰ ਚੜ੍ਹਾਉਂਦੇ ਆ, ਉਹ ਕਿੰਨੀ ਕੁ ਠੀਕ ਹੈ।
ਓ ਵਾਹ, ਗ੍ਰੇਟ, ਬੜੀ ਪਿਆਰੀ ਵੀਡੀਓ ਦਾ ਮਤਲਬ ਹੋਏਗੀ। ਮਿਲਨੇ ਆਂ ਵੀਡੀਓ ਦੇ ਐਂਡ 'ਚ ਦੋਸਤ।
ਮੱਝਾਂ ਦੇ ਦੁੱਧ, ਖੀਰਾਂ ਆ ਕਬਰਾਂ ਤੇ ਸ਼ੇਖ ਫਤਿਹ ਚੜ੍ਹਾਉਣੀ ਬੰਦ ਕਰ ਦਿਓ। ਕੀ ਇਦਾਂ ਦੇ ਵਹਿਮ ਪਾਉਣਗੇ, ਸ਼ੇਖ ਫਤਿਹ ਖੀਰ ਚੜ੍ਹਾਈਏ ਤੇ ਮੱਝਾਂ ਦੁੱਧ। ਫਿਰ ਵਹਿਮ ਕਿੱਦਾਂ ਦਾ ਪਾਇਆ? ਇੱਕ ਬੰਦਾ ਹਰਿਆਣੇ ਚੋਂ, ਢਾਡੀਆਂ ਨੇ, ਕਵੀਸ਼ਰਾਂ ਨੇ, ਆ ਤੇ ਹੁਣ ਫਰਕ ਪੈ ਗਿਆ, ਇਦਾਂ ਡਰਾਉਣਾ ਲੋਕਾਂ ਨੂੰ। ਉਹ ਇੱਕ ਬੰਦਾ ਹਰਿਆਣੇ ਚੋਂ ਖੀਰ ਲੈ ਕੇ ਆ ਰਿਹਾ, ਸਾਧ ਸੰਗਤ, ਉਹਨੂੰ ਭੁੱਖ ਲੱਗੀ, ਉਹਨੇ ਬੱਸ ਵਿੱਚ ਇਦਾਂ ਢੱਕਣ ਪੁੱਟ ਕੇ ਖੀਰ ਖਾਣ ਲੱਗਾ, ਵਿੱਚ ਕਾਲਾ ਸੱਪ ਬੈਠਾ। ਉਹਨੇ ਡਰਦੇ ਨੇ ਢੱਕਣ ਬੰਦ ਕਰਤਾ। ਜਦੋਂ ਸ਼ੇਖ ਫਤਿਹ ਉਤਰੇ, ਆਣ ਕੇ ਢੱਕਣ ਪੁੱਟਿਆ, ਫੇਰ ਖੀਰ। ਵੀ ਜਾਣੀ ਕਿ ਜਿਹੜੀ ਸ਼ੇਖ ਫਤਿਹ ਦੇ ਨਾਂ ਦੀ ਬਣਾਈ, ਰਾਹ 'ਚ ਨਾ ਖਾਇਓ, ਨਹੀਂ ਸੱਪ ਡੰਗ ਮਾਰ ਜੂ। ਇੱਕ ਬੰਦਾ ਹਰਿਆਣੇ ਚੋਂ ਆ ਰਿਹਾ ਸੀ, ਉਹਦਾ ਖੀਰ ਖਾਣ ਨੂੰ ਜੀ ਕੀਤਾ, ਭੁੱਖ ਲੱਗੀ, ਉਹਨੇ ਦਾ ਢੱਕਣ ਪੁੱਟਿਆ ਦੇ ਵਿੱਚ ਕੀੜੇ ਪਏ, ਲੋਕ ਡਰ ਗਏ। ਫਿਰ ਜਦੋਂ ਉਹਨੇ ਢੱਕਣ ਦਾ ਲਾ ਤਾ, ਜਦੋਂ ਸ਼ੇਖ ਫਤਿਹ ਆਇਆ, ਢੱਕਣ ਪੁੱਟਿਆ ਤੇ ਖੀਰ ਚੰਗੀ ਭਲੀ। ਹੁਣ ਮੈਂ ਤੁਹਾਡੇ ਬੇਨਤੀ ਕਰਦਾ, ਮੰਨ ਲਓ ਤੁਹਾਡੇ ਚੋਂ ਕਿਸੇ ਬੰਦੇ ਨੇ ਕੱਲ੍ਹ ਮੱਝ ਲਿਆਂਦੀ ਹੈ, ਖੀਰ ਬਣਾਓ ਨਵੀਂ, ਐ ਤਾਜੀ, ਅਸੀਂ ਰਾਤ ਰਹਿ ਪੈਂਦੇ ਇੱਥੇ, ਉਹਦੇ ਨਾਂ ਦੀ ਬਣਾਓ ਵੀ ਸ਼ੇਖ ਫਤਿਹ ਤੇਰੇ ਚੜਾਉਣੀ, ਆਪਾਂ ਸਵੇਰੇ ਇੱਥੇ ਢੱਕਣ ਪੁੱਟ ਕੇ ਵੇਖਾਂਗੇ, ਵੇਖਾਂਗੇ ਭਲਾ ਕਿਹੜਾ ਸੱਪ ਨਿਕਲਦਾ। ਜਦੋਂ ਨਿਸ਼ਾਨ ਸਾਹਿਬ ਲਾਇਆ ਸੀ ਨਾ ਸ਼ੇਖ ਫਤਿਹੋਂ, ਕਈ ਬੰਦੇ, ਅਸੀਂ ਉਦੋਂ ਨਾਲ ਸੀ, ਕਈ ਬੰਦੇ ਉਸ ਵਕਤ ਉੱਥੇ ਖੀਰ ਲੈ ਕੇ ਆਏ ਜਿਨ੍ਹਾਂ ਨੂੰ ਸਮਝਾਇਆ ਤੇ ਉੱਥੇ ਖੀਰਾਂ ਵਰਤਾਤੀਆਂ ਸਾਰੇ ਸੰਗਤਾਂ ਨੂੰ ਚੜਾਉਣ ਤੋਂ ਪਹਿਲਾਂ ਹੀ ਵੀ ਖਾ ਲਓ, ਕੁਝ ਨਹੀਂ ਹੁੰਦਾ। ਅੱਛਾ, ਫਿਰ ਕਈਆਂ ਵਹਿਮ ਪਿਆ ਹੁੰਦਾ, ਖੀਰ ਭਾਈਏ ਨੂੰ ਦੇ ਕੇ ਤੋਰ ਦੇਣਾ ਤੇ ਵਿੱਚੋਂ ਥੋੜ੍ਹੀ ਜਿਹੀ ਰੱਖ ਲੈਣੀ, ਤੇ ਟਾਈਮ ਦੀ ਸੈਟਿੰਗ ਕੀਤੀ ਹੁੰਦੀ। ਹੁਣ ਤਾਂ ਮੋਬਾਈਲ ਹੈਗੇ ਆ ਵੀ ਇੰਨੇ ਕੁ ਵਜੇ ਭਾਈਏ ਨੇ ਪਹੁੰਚ ਜਾਣਾ, ਤੇ ਨਿਆਣਿਆਂ ਮਗਰੋਂ ਕੌਲੀਆਂ ਚੁੱਕ ਕੇ ਅੱਡੀਆਂ ਮਾਰ ਮਾਰ ਕੇ ਵਿਹੜਾ ਪੁੱਟ ਦੇਣਾ। ਹੁਣ ਤੇ ਪੱਕੇ ਹੋਣ, ਅੱਡੀਆਂ ਕਿੱਥੇ ਪੁੱਟਣੀਆਂ, ਹੁਣ ਤੇ ਚਿਪਸਾਂ ਪੱਥਰ ਲੱਗ ਗਏ। ਨਿਆਣੇ ਨੇ ਅੱਡੀਆਂ ਮਾਰ ਮਾਰ ਕੇ ਵਿਹੜਾ ਪੁੱਟ ਦੇਣਾ, ਮਾਂ ਕੌਲੀ ਦਾ ਤੈਨੂੰ ਦਿੰਨੀ ਕੜਛੀ ਮਾਰੂ ਤੇਰੇ ਮੂੰਹ ਤੇ, ਉੱਥੇ ਪਹਿਲਾਂ ਚੜ੍ਹਾ ਕੇ ਆਉਣੀ, ਉੱਥੇ ਨਿਆਣੇ ਨੂੰ ਘੂਰੀਆਂ ਦੇਣਾ। ਹੁਣ ਜਿਨ੍ਹਾਂ 'ਚ ਸੱਚੀ ਜਿਹੜੀ ਰੱਬ ਦੀ ਜੋਤ, ਉਹਨੂੰ ਖੀਰ ਨਹੀਂ ਖਵਾ ਰਿਹਾ। ਰੱਬ ਦੀ ਜੋਤ ਬੱਚੇ 'ਚ ਹੈ ਨਹੀਂ, ਉਹਨੂੰ ਖੀਰ ਨਹੀਂ ਖਵਾ ਰਿਹਾ। ਟਾਈਮ ਦੀ ਸੈਟਿੰਗ ਹੁੰਦੀ ਸੀ ਵੀ 2.5 ਘੰਟਿਆਂ ਬਾਅਦ ਪਹੁੰਚ ਜਾਣਾ ਤੇ ਫਿਰ ਉਹਨੂੰ 2.75 ਘੰਟਿਆਂ ਬਾਅਦ ਖੀਰ ਦੀ ਕੌਲੀ ਖਵਾਉਣੀ, ਥੋੜ੍ਹੀ ਜਿਹੀ ਰੱਖ ਲੈਣੀ, ਬਾਕੀ ਉੱਥੇ ਚੜ੍ਹਾ ਆਉਣੀ। ਐਦਾਂ ਦੇ ਵਹਿਮ ਸਾਡੇ ਤੇ। ਇਹ ਵਹਿਮ ਸੀ ਸ਼ੇਖ ਫਤਿਹ ਖੀਰ ਚੜ੍ਹੂਗੀ, ਮੱਝਾਂ ਦੁੱਧ ਵੱਧ ਦੇਣਗੀਆਂ। ਅਸੀਂ ਬਾਹਰਲੀਆਂ ਕੰਟਰੀਆਂ 'ਚ ਵੇਖ ਕੇ ਆਏ ਆਂ, ਆਸਟ੍ਰੇਲੀਆ ਚੱਲ ਜਾਓ, ਨਿਊਜ਼ੀਲੈਂਡ ਚੱਲ ਜਾਓ, ਇਟਲੀ ਚੱਲ ਜਾਓ, ਇੱਕ ਇੱਕ ਗਾਂ 40-40, 35-35, 45-45 ਲੀਟਰ ਗਾਵਾਂ ਦੁੱਧ ਦਿੰਦੀਆਂ, ਤਿੰਨ ਵਕਤ ਚੋਣਾ ਪੈਂਦਾ ਇੱਕ ਗਾਂ ਨੂੰ। ਤੇ ਇੱਕ ਵਾਰ ਮੈਨੂੰ ਇੱਕ ਕਿਸਾਨ ਸੀ ਮੋਗੇ ਦੇ ਏਰੀਏ ਦਾ, ਉਹ ਆਪਣੇ ਗਾਵਾਂ ਦੇ ਫਾਰਮ 'ਚ ਲੈ ਗਿਆ ਤੇ ਮੈਂ ਉਹਨਾਂ ਨੂੰ ਹਾਸੇ ਨਾਲ ਹੀ ਕਿਹਾ, ਪਤਾ ਤੇ ਮੈਨੂੰ ਹੈਗਾ ਸੀ, ਮੈਂ ਕਿਹਾ ਇੰਨੀ ਖੀਰ ਸ਼ੇਖ ਫਤਿਹ ਕਿੱਦਾਂ ਖੜਦੇ ਹੋ ਤੁਸੀਂ, ਫਿਰ ਤੁਹਾਨੂੰ ਤਾਂ ਜਹਾਜ਼ ਹੀ ਕਰਨਾ ਪੈਂਦਾ ਹੋਣਾ। ਤੇ ਉਹ ਮੈਨੂੰ ਹੱਸ ਕੇ ਆਂਦੇ ਵੀ ਸਾਨੂੰ ਤੇ ਸ਼ੇਖ ਫਤਿਹ ਦਾ ਪਤਾ ਵੀ ਨਹੀਂ। ਤੇ ਮੈਂ ਕਿਹਾ ਵੀ ਤੁਸੀਂ ਸ਼ੇਖ ਫਤਿਹ ਖੀਰਾਂ ਵੀ ਨਹੀਂ ਚੜਾਉਂਦੇ, ਤੁਹਾਡੀਆਂ ਗਾਵਾਂ 40-40 ਲੀਟਰ ਦੁੱਧ ਦਿੰਦੀਆਂ ਨੇ, ਅਸੀਂ ਤਾਂ ਖੀਰਾਂ ਚੜਾ ਚੜਾ ਕਮਲੇ ਹੋ ਗਏ, ਸਾਨੂੰ ਤਾਂ ਡਾਂਗਾ ਮਾਰ ਮਾਰ ਕਈ ਵਾਰੀ ਚੋਣੀਆਂ ਪੈਂਦੀਆਂ, ਫੇਰ ਵੀ ਵਿਚਾਰੀਆਂ ਚੜਾ ਜਾਂਦੀਆਂ, ਫੇਰ ਉਹਦੇ ਗਾੜੀ ਆਟਾ ਇਦਾਂ ਪਾਉਂਦੇ ਆ ਤੇ ਉਹ ਫਿਰ ਕਿਲੋ ਆਟਾ ਵੀ ਖਾ ਜਾਂਦੀਆਂ, ਫੇਰ ਉਹਨੂੰ ਕਹਿੰਦੇ ਜਾ ਭੱਜ ਕੇ ਭੀਰਿਆ ਉੱਥੋਂ ਟੀਕਾ ਲੈ ਕੇ ਆ, ਉਹ ਟੀਕਾ ਲੈਣ ਜਾਂਦਾ, ਫੇਰ ਉਹਦੇ ਤਾਂ ਵੱਖੀ 'ਚ ਟੀਕਾ ਮਾਰਦੇ ਆ, ਫੇਰ ਉਹ ਦੁੱਧ ਲਾਉਂਦੀ ਆ। ਹੁਣ ਸ਼ੇਖ ਫਤਿਹ ਨੂੰ ਆਵਾਜ਼ ਕਿਉਂ ਨਹੀਂ ਮਾਰਦੇ ਵੀ ਤੂੰ ਸਾਰੀ ਸਾਡੀ ਖੀਰ ਖਾ ਗਿਆ ਤੇ ਮੱਝ ਤੇ ਸਾਡੀ ਫੇਰ ਵੀ ਦੁੱਧ ਨਹੀਂ ਦਿੰਦੀ? ਸੋਚੋ ਇੱਕ ਵਾਰ, ਕਿਸੇ ਸ਼ੇਖ ਫਤਿਹ ਖੀਰ ਚੜਾਉਣ ਦੀ ਲੋੜ ਨਹੀਂ। ਹੁਣ ਸਾਡਾ ਨਗਰ ਧੁੰਦਾ ਮੇਰਾ, ਸਾਡਾ ਵੀ ਮੱਝਾਂ ਗਾਵਾਂ ਘਰ ਹੈਗੀਆਂ ਨੇ, ਤੇ ਮੈਂ ਇੱਕ ਦਿਨ ਹਾਸੇ ਨਾਲ ਪੁੱਛਿਆ ਸੀ ਘਰ ਦੇ ਨਾਲ ਵੀ ਆਪਣੀਆਂ ਵੀ ਮੱਝਾਂ ਦੁੱਧ, ਵੀ ਮੈਂ ਤੇ ਇੰਨਾ ਬੋਲਦਾ ਵੀ ਸਾਡੀ ਤਾਂ ਰੋਜ਼ ਅੱਜ ਇੱਕ ਮੱਝ ਮਰ ਜਾ ਕਰੇ ਮੇਰੇ ਜਾਣ ਤੋਂ ਪਹਿਲਾਂ, ਵੀ ਜੇ ਇਦਾਂ ਹੁੰਦਾ ਹੋਵੇ ਉਹ ਕਹਿਣ ਵੀ ਤੂੰ ਰਾਤੀ ਬੋਲਦਾ, ਇੱਕ ਰਾਤ ਮਰ ਗਈ, ਇੱਕ ਕੱਲ ਮਰਨੀ ਪਈ ਹੈ। ਤੇ ਸੱਚ ਇਹ ਹੈ, ਵਾਧੂ ਮੱਝਾਂ ਦੁੱਧ ਦਿੰਦੀਆਂ ਦਾ ਵਜ੍ਹਾ ਵੀ ਉਹਨਾਂ ਨੂੰ ਪੱਠੇ ਤਾਜ਼ੇ ਪਾਓ, ਖਲ ਪਾਓ, ਸੋਹਣਾ ਗਤਾਵਾ ਕਰੋ, ਉਹਨਾਂ ਦੀ ਉੱਤੇ ਦੇਖਭਾਲ ਕਰੋ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਨਵਾਓ ਉਹਨਾਂ ਨੂੰ। ਜਿਹੜਾ ਟਾਈਮ ਤੁਸੀਂ ਐਵੇਂ ਰੋੜੀਆਂ ਕੁੱਟਣ ਤੇ ਲਾਉਣਾ, ਜਿਹੜਾ ਐਵੇਂ ਪਖੰਡੀਆਂ ਦੇ ਮਗਰ ਤੁਰ ਤੇ ਲਾਉਣਾ, ਮੱਝਾਂ ਗਾਵਾਂ ਤੇ ਲਾਓ। ਇਹੋ ਹੀ ਸਾਡੀ ਸਭ ਤੋਂ ਵੱਡੀ ਪੂਜਾ। ਕਈ ਬਾਹਰ ਛਬੀਲਾਂ ਲਾਉਂਦੇ ਫਿਰਨਗੇ ਤੇ ਘਰ ਮੱਝ ਨੇ ਏਡੀ ਜ਼ਬਾਨ ਕੱਢੀ ਹੁੰਦੀ ਵੀ ਤੂੰ ਮੈਨੂੰ ਵੀ ਦੋ ਬਾਲਟੇ ਪਾਣੀ ਦੇ ਪਿਆ ਦੇ, ਉੱਥੇ ਬਾਹਰ ਰੌਲਾ ਪਾਈ ਜਾਣਾ, ਮੁੜ ਕੇ ਤੂੰ ਡਾਂਗ ਮੈਨੂੰ ਵਰਾਉਣੀ ਵੀ ਮੈਂ ਦੁੱਧ ਨਹੀਂ ਦਿੰਦੀ, ਮੇਰੇ ਸਿਰ ਦੇ ਕੂਕੜੇ ਲੂਸਣ ਡੇ, ਆਪ ਤੂੰ ਸਿਰ ਦੀਆਂ ਦੋ ਬਾਲਟੀਆਂ ਡੱਫ ਗਿਆ। ਜੇ ਜਿਹੜਾ ਤੁਹਾਨੂੰ ਕਾਰੋ ਫੇਰ ਇਦਾਂ ਘਰ ਤੇ ਮੱਝਾਂ ਨੂੰ ਪੱਠੇ ਨਹੀਂ ਪਾਉਣੇ, ਟਰੈਵਲ ਏਜੰਟਾਂ ਦੇ ਮਗਰ ਤੁਰੇ ਫਿਰਨਾ, ਮੁੰਡਾ ਬਾਹਰ ਘੱਲਣਾ, ਉਹ ਪੁੱਛਦੇ ਕੀ ਕਰਨਾ, ਵੀ ਇੱਥੇ ਵੀ ਕੰਮ ਹੈਗਾ ਜਿਹਨੇ ਕਰਨਾ ਹੋਵੇ, ਇੱਥੇ ਵੀ ਕਰੋ, ਇੱਥੇ ਵੀ ਕਰੋ। ਕਈ ਪਹਿਲੇ ਕੰਮ ਛੱਡ ਕੇ ਬਹਿ ਜਾਂਦੇ ਆ, ਇਹ ਬੋਦੇ ਬਾਦੇ ਸਵਾਰ ਕੇ ਵੀ ਬਾਹਰ ਜਾਣਾ ਅਸੀਂ, ਇੱਥੇ ਕੰਮ ਸਵਾਰੋ। ਅਸੀਂ ਸਾਰੇ ਥਾਂ ਤੇ ਵੇਖ ਆਏ ਆ, ਜਿਹਨੇ ਕੰਮ ਕਰਨਾ ਇੱਥੇ ਵੀ ਸਭ ਕੁਝ ਹੈ, ਜਿਹਨੇ ਨਹੀਂ ਕਾਮਯਾਬ ਹੋਣਾ ਉਹ ਬਾਹਰ ਵੀ ਨਹੀਂ ਕਾਮਯਾਬ ਹੁੰਦਾ। ਸੱਚ, ਉਹ ਇੱਥੋਂ ਹੀ ਮਾਪਿਆਂ ਨੂੰ ਮਗਰੋਂ ਤੰਗ ਕਰੀ ਜਾਂਦਾ, ਭੇਜੋ ਪੈਸੇ, ਮੈਂ ਤੇ ਕੱਲ੍ਹ ਦਾ ਭੁੱਖਾ ਬੈਠਾ। ਉਹ ਵਿਚਾਰੇ ਇੱਥੋਂ ਮਗਰੋਂ ਫੇਰ ਡਾਲਰ ਵਟਾ ਵਟਾ ਕੇ ਫੇਰ ਮਗਰੋਂ ਭੇਜਣ ਦੀ ਕੋਸ਼ਿਸ਼ ਕਰਦੇ। ਆਓ ਆਪਣੀ ਸੁਰਤ ਬਦਲੋ, ਬਾਣੀ ਨੂੰ ਸਮਝੋ, ਵਹਿਮ ਭਰਮ ਪਖੰਡ ਆਪਣੇ ਜੀਵਨ ਚੋਂ ਬਾਹਰ ਕੱਢੋ। ਜਿੰਨੇ ਜੋਗੇ ਹਾਲਾਤ ਇਹੋ ਰਹਿਣੇ ਨੇ, ਬਹੁਤ ਹਾਲਾਤ ਵਧੀਆ ਨੇ ਪੁਰਾਣੇ ਸਮੇਂ ਨਾਲੋਂ। ਪਹਿਲਾਂ ਤਾਂ ਬਜ਼ੁਰਗ ਕੱਚਿਆਂ ਘਰਾਂ 'ਚ ਵਿਚਾਰੇ ਜੀਵਨ ਗੁਜ਼ਾਰ ਗਏ, ਹੁਣ ਤਾਂ ਸਭ ਕੁਝ ਸੋਹਣਾ ਸਾਫ਼ ਸੁਥਰਾ ਸਾਡੇ ਕੋਲ ਹੈ। ਇਹ ਚੋਂ ਬਹੁਤ ਕੁਝ ਅਸੀਂ ਜ਼ਿੰਦਗੀ 'ਚ ਨਵਾਂ ਸਿੱਖ ਸਕਦੇ ਹਾਂ। ਇਸ ਕਰਕੇ ਪੰਡਤ ਮੁੱਲਾਂ ਜੋ ਲਿਖ ਦਿਆ ਛਾੜ ਚਲੇ ਹਮ, ਕਛੂ ਨਾ ਲਿਆ ਹਿਰਦੇ ਇਖਲਾਸ। ਇਖਲਾਸ ਦਾ ਕਹਿੰਦੇ ਨੇ ਪ੍ਰੇਮ, ਹਿਰਦੇ 'ਚ ਪਿਆਰ ਹੋਵੇ। ਨਿਰਖ ਲੈ ਸਰੀਰਾ, ਆਪਣੇ ਆਪ ਨੂੰ ਨਿਰਖ, ਆਪਣੇ ਆਪ ਨੂੰ ਖੋਜ, ਆਪ ਖੋਜ ਖੋਜ ਮਿਲੇ ਕਬੀਰਾ।
ਹਾਂਜੀ ਜ਼ਕਰੀਆ, ਤੁਸੀਂ ਇੱਕ ਮਿਸਾਲ ਸੁਣੀ ਹੋਣੀ ਹੈ ਕਿ 11ਵੀਂ ਦਾ ਪਤਾ 12ਵੀਂ ਨੂੰ ਲੱਗਦਾ। ਇਹ ਅਕਸਰ ਸੁਣਿਆ ਹੁੰਦਾ ਆਪਾਂ ਕਿ ਵੀ 11ਵੀਂ ਦਾ ਪਤਾ 12ਵੀਂ ਨੂੰ ਲੱਗਦਾ।
<laughs>
ਤੇ
ਉਹ ਯਾਨੀ ਕਿ ਪਹਿਲੋਂ ਤੇ ਬੰਦਾ ਖਰਚਾ ਕਰ ਲੈਂਦਾ ਤੇ ਜਦੋਂ ਬਾਅਦ ਚ ਹਿਸਾਬ ਕਿਤਾਬ ਕਰਦਾ।
ਇਹ ਤੁਹਾਨੂੰ ਪਤਾ ਮਿਸਾਲ ਬਣੀ ਕਿਉਂ? ਇਹ ਤੇ ਤੁਸੀਂ ਉਹਦਾ ਮਫਹੂਮ ਦੱਸਿਆ, ਮਿਸਾਲ ਭਲਾ ਕਿਉਂ ਬਣੀ ਹੈ?
ਹਾਂ। ਹੂੰ।
ਇਹ ਮਿਸਾਲ ਇੰਝ ਹੈ ਕਿ 11ਵੀਂ ਦਾ ਪਤਾ 12ਵੀਂ ਨੂੰ ਲੱਗਣਾ ਜਦੋਂ ਲੱਸੀ ਨਹੀਂ ਲੱਭਣੀ। ਹਾਂ, ਇਹ ਨਾ ਸਾਡੇ ਆਪਣੇ ਮੁਸਲਮਾਨਾਂ 'ਚ ਕਿ 11ਵੀਂ ਮਨਾਉਂਦੇ ਨੇ, ਬੜੇ ਵੱਡੀ 11ਵੀਂ ਜਿਹੜੀ ਹੁੰਦੀ ਹੈ 11 ਤਰੀਕ ਜਦੋਂ ਮਹੀਨੇ ਦੀ ਹੁੰਦੀ ਨਾ, ਤੇ ਉਹ ਫਿਰ ਆਪਣੇ ਇੱਥੇ ਨਾ ਜਿੰਨੇ ਵੀ ਗਵਾਲੇ ਨੇ ਦੁੱਧ ਦਹੀਂ ਵਾਲੇ, ਦੁੱਧ ਵਾਲੇ ਕਾਰੋਬਾਰ ਵਾਲੇ ਲੋਕ ਨੇ, ਇਹ ਨਾ ਦੁੱਧ ਲੈ ਕੇ ਜਾਂਦੇ ਨੇ, ਛਬੀਲਾਂ ਲਾਉਂਦੇ ਨੇ।
ਆ ਹਾਂ,
ਤੇ ਤੁਸੀਂ ਇਹ ਵੇਖਿਆ ਇਹ ਜਿਹੜਾ ਲਾਹੌਰ
ਮੈਂ ਦੇਖਿਆ, ਮੈਂ ਜਦੋਂ ਅਸੀਂ ਡਿਊਟੀ ਤੋਂ ਆਉਂਦੇ ਹਾਂ ਤੇ ਰਾਹ 'ਚ ਸੜਕਾਂ 'ਚ ਜੱਗ ਫੜੇ ਹੁੰਦੇ ਨੇ ਤੇ ਐਵੇਂ ਹੀ ਦੁੱਧ ਪਿਆਈ ਜਾ ਰਹੇ।
ਹਾਂ, ਤੇ ਉਹ ਅਲੀ ਹਜਵੇਰੀ ਦੇ ਦਰਬਾਰ ਤੇ ਉੱਥੇ ਬਹੁਤ ਜ਼ਿਆਦਾ ਇਹ ਦੁੱਧ ਲੈ ਕੇ ਜਾਂਦੇ ਨੇ, ਤੇ ਫਿਰ ਉਹ ਕਹਿੰਦੇ ਨੇ 11ਵੀਂ ਦਾ ਪਤਾ 12ਵੀਂ ਨੂੰ ਲੱਗਦਾ, ਤੇ 12ਵੀਂ ਵਾਲੇ ਦਿਨ ਫਿਰ ਕੁਛ ਵੀ ਨਹੀਂ ਲੱਭਦਾ ਨਾ।
ਨਾ ਦਹੀਂ ਲੱਭੇ, ਨਾ ਦੁੱਧ ਲੱਭੇ, ਨਾ ਲੱਸੀ ਲੱਭੇ।
ਹਾਂਜੀ, ਇਹ ਲਾਹੌਰ ਵਰਗਾ ਸ਼ਹਿਰ ਕਿੱਡਾ ਵੱਡਾ ਸ਼ਹਿਰ ਹੈ, ਤੇ ਉੱਥੇ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਉੱਥੋਂ ਦੇ ਇਹ ਉਹਨਾਂ ਲੋਕਾਂ ਦਾ ਯਕੀਨ ਹੈ, ਜਿਹੜੇ ਦੁੱਧ ਵੇਚਣ ਵਾਲੇ ਜਾਂ ਗਵਾਲੇ ਲੋਕ ਨੇ, ਉਹਨਾਂ ਦਾ ਯਕੀਨ।
ਬਹੁਤ।
ਇੰਝ ਹੀ ਹਿੰਦੁਸਤਾਨ 'ਚ ਹੁਣ ਸ਼ੇਖ ਫਤਿਹ ਵਾਲਾ ਜਿਹੜਾ ਯਕੀਨ ਹੈ ਕਿ ਲੋਕ ਉੱਥੇ ਖੀਰ ਚੜ੍ਹਾਉਂਦੇ ਨੇ। ਤੇ ਆਪਾਂ ਇਹਨਾਂ ਦੀ ਇੱਕ ਵੀਡੀਓ ਵੇਖੀ ਸੀ Bhai Sarbjit Singh Dhunda ਜੀ ਦੀ, ਉਹਦੇ 'ਚ ਇਹ ਗੱਲ ਕਰਦੇ ਸੀ, ਕਹਿੰਦੇ ਇਹਨਾਂ ਨੇ ਗੱਲ ਕੀਤੀ ਸੀ ਕਿ ਵੀ ਉੱਥੇ ਕੁੱਤੇ ਖੀਰਾਂ ਖਾਂਦੇ ਨੇ, ਕਿ ਵੀ ਉੱਥੇ ਇੰਨੀ ਖੀਰ ਹੁੰਦੀ, ਉਹ ਅਗਲੇ ਚੁੱਕ ਕੇ ਪਰਾਂ ਮਾਰਦੇ ਨੇ, ਸੁੱਟ ਦਿੰਦੇ ਨੇ ਪਰਾਂ, ਕਿ ਵੀ ਬਸ ਸੁੱਟੀ ਜਾਂਦੇ ਨੇ।
ਓਏ ਹੋਏ ਹੋਏ, ਐਵੇਂ ਸੁੱਟ ਦਿੰਦੇ ਨੇ।
ਜਦੋਂ ਇੰਨੀ ਜੋ ਖੀਰ ਆ ਗਈ ਉੱਥੇ, ਤੇ ਉਹਨੇ ਖਾਣ ਵਾਲੇ ਲੋਕ ਨਹੀਂ ਹੈ, ਜਾਂ ਉਹ ਬਾਬਾ ਜੀ ਨੇ ਤੇ ਖਾਣੀ ਨਹੀਂ, ਕਿੰਨੀ ਕੁ ਖਾ ਲਏਗਾ।
ਆ ਕਿੰਨੀ ਕੁ ਖਾ ਲੇਗਾ ਇੱਕ ਬੰਦਾ? ਇੱਕ ਬੰਦਾ ਕਿੰਨੀ ਕੁ ਖਾ ਲੇਗਾ? ਯਾਨੀ ਕਿ ਅਗਰ ਇੱਕ ਬੰਦਾ ਇੱਕ ਪਲੇਟ ਖਾਂਦਾ, ਉਹਦੇ ਵਾਸਤੇ 10 ਪਲੇਟਾਂ ਹੋਣ ਤੇ 9 ਪਲੇਟਾਂ ਜ਼ਾਇਆ ਹੋਣ।
ਹਾਂ ਤੇ ਹਾਂਜੀ ਹਾਂਜੀ, ਤੇ ਇਹਦੇ ਬਜਾਏ ਅਗਰ ਤੁਸੀਂ ਆਪਣੇ ਆਲੇ ਦੁਆਲੇ ਆਪਣੇ ਨਜ਼ਦੀਕ ਕੋਈ ਗਰੀਬ ਮਾੜਾ ਬੰਦਾ ਵੇਖਦੇ ਜੇ, ਤੇ ਤੁਸੀਂ ਅਗਰ ਉਹੀ ਖੀਰ ਪਕਾ ਕੇ ਉਹਨੂੰ ਕਿਧਰੇ ਦੇ ਦਿਓ ਜਿਹਨੇ ਕਦੀ ਜ਼ਿੰਦਗੀ 'ਚ ਖਾਧੀ ਨਹੀਂ।
ਇਹ ਜ਼ਿਹਨੀਅਤ ਫਿਰ ਕਿਸ ਤਰ੍ਹਾਂ ਬਦਲੇਗੀ ਨਾ? ਕਿਉਂਕਿ ਤੁਸੀਂ ਦੇਖੋ ਨਾ ਕਿ ਲੋਕ ਆਪਣਿਆਂ ਨੂੰ ਨਹੀਂ ਦਿੰਦੇ। ਮੈਂ ਤੁਹਾਨੂੰ ਦੱਸਾਂ ਕਿ ਯਾਨੀ ਕਿ ਮੁਹੱਲੇ ਦੇ ਵਿੱਚ ਜਾਂ ਕੋਈ ਗਰੀਬ ਘਰ ਹੈ ਜਾਂ ਕਿਸੇ ਨੂੰ ਦੁੱਧ ਲੱਸੀ ਨਹੀਂ ਦੇਣਗੇ।
ਹਾਂਜੀ, ਨਹੀਂ। ਹੂੰ।
ਈਵਨ ਦੋਸਤੋ, ਮੈਂ ਤੁਹਾਨੂੰ ਦੱਸਾਂ ਕਿ ਹੁਣ ਸਾਡੇ ਇੱਥੇ ਪਿੰਡਾਂ 'ਚ ਲੱਸੀ ਵੀ ਮੁੱਲ ਵਿਕਣ ਲੱਗ ਪਈ, ਲੱਸੀ ਵੀ।
ਹਾਂਜੀ, ਇੱਥੇ ਤੱਕ ਨੌਬਤ।
ਇੱਥੇ ਤੱਕ ਨੌਬਤ ਆ ਗਈ ਹੈ। ਤੇ ਜਦੋਂ ਉਦੋਂ ਉਹ ਚੜਾਵੇ ਚੜਾਈ ਜਾ ਰਹੇ ਨੇ ਤੇ ਇਹ ਤੇ ਉਹ, ਬਸ ਇੱਕ ਜ਼ਿਹਨੀਅਤ ਖਰਾਬ ਕੀਤੀ ਹੈ।
ਇਹ ਜਿਹੜੀਆਂ ਸੁਪਰਸਟੀਸ਼ਨ ਦੀ ਇਹਨਾਂ ਨੂੰ ਕਹੀਦਾ ਵਹਿਮ ਭਰਮ ਜਿਹੜੇ ਨੇ, ਇਹ ਜਿਹੜੇ ਨੇ ਇਹ ਬਕਾਇਦਾ ਇੱਕ ਮਜ਼ਹਬੀ ਲੋਕਾਂ ਦੇ ਕ੍ਰੀਏਟ ਕੀਤੇ ਹੁੰਦੇ ਨੇ, ਜਿਹੜੇ ਧਰਮ ਦੇ ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਫਾਲੋ ਕਰਨ ਲੱਗ ਪੈਂਦੇ ਨੇ, ਫਿਰ ਉਹ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਨੇ।
ਹੂੰ। ਉਹਨਾਂ ਨੇ ਨਹੀਂ ਕੀਤੀ ਹੁੰਦੀ, ਉਹਨਾਂ ਦੇ ਫਾਲੋਅਰਾਂ ਨੇ ਅੱਗੋਂ ਸ਼ੁਰੂ ਕਰ ਲਈ ਹੁੰਦੀ ਹੈ ਆਪਣੇ ਢਿੱਡ ਪੇਟ ਪੂਜਾ ਵਾਸਤੇ।
ਹੂੰ। ਪੇਟ ਪੂਜਾ ਵਾਸਤੇ। ਤੇ ਉਹ ਫਿਰ ਹੁਣ ਕਿਸੇ ਨੂੰ ਖੀਰ ਪਸੰਦ ਹੈ ਤੇ ਉਹਨੇ ਇੱਕ ਪਰੰਪਰਾ ਹੀ ਚਲਾ ਤੀ, ਉਹਨੂੰ ਕਹਿ ਲਓ ਕਿ ਵੀ ਉਹ ਖੀਰ ਹੀ ਖੀਰ ਆਈ ਜਾ ਰਹੀ, ਤੇ ਹੁਣ ਉਹਨੇ ਤੇ ਇੱਕ ਪਲੇਟ ਖਾਣੀ, ਉਹਨੂੰ ਖਵਾ ਦਿੱਤੀ ਹੁੰਦੀ, ਉਦੋਂ ਤੇ ਜਾਨ ਛੁੱਟੀ ਹੁੰਦੀ ਬਾਕੀਆਂ ਦੀ।
ਸਹੀ ਗੱਲ।
ਬਾਕੀ ਲੋਕਾਂ ਦੀ ਜਾਨ ਛੁੱਟੀ ਹੁੰਦੀ, ਉਹਨੇ ਆਪਣੀ ਇੱਕ ਪਲੇਟ ਦੀ ਖਾਤਰ ਸਾਰੀ ਦੁਨੀਆ ਨੂੰ ਇਹ ਵਾ ਕੀੜੇ ਪੈ ਜਾਣਗੇ, ਉਹ ਹੈ। ਜ਼ਕਰੀਆ, ਇਹ ਤੁਸੀਂ ਲਾਹੌਰ ਚਲੇ ਜਾਓ ਨਾ ਤੇ ਗੁੱਜਰ ਕਲੋਨੀ ਜਾਓ ਨਾ ਜੀ, ਤੇ ਉਹਨਾਂ ਦਾ ਇਹ ਯਕੀਨ ਹੈ ਕਿ ਵੀ ਇਹ ਭਾਈ ਸਾਡਾ ਨੁਕਸਾਨ ਹੋ ਜਾਣਾ। ਉਹ ਕਈ ਵਾਰੀ ਕਹਿੰਦੇ ਨੇ ਕਿ ਜੀ ਸਾਡਾ ਮਸਲਾ ਹੋ ਗਿਆ ਕਿ ਜੀ ਉਹ ਕੀੜੇ ਪੈ ਗਏ ਨੇ ਜੀ, ਥਣ ਖਰਾਬ ਹੋ ਜਾਂਦੇ ਨੇ ਜੀ, ਤੇ ਫਿਰ ਦੁਨੀਆ ਪਾਕਿਸਤਾਨ ਇੰਡੀਆ ਤੋਂ
ਅੱਛਾ, ਅਗਰ ਬਸ ਤੇ ਆ ਜਿਹੜੇ ਗੋਰੇ ਨੇ ਜਾਂ ਦੂਸਰੇ ਮੁਲਕ ਨੇ, ਉੱਥੇ ਤੇ ਕਦੀ ਇਸ ਤਰ੍ਹਾਂ ਦੇ ਵਹਿਮ ਪ੍ਰਸਤੀ ਨਹੀਂ ਹੈਗੀ।
ਇਹੀ ਗੱਲ ਕਰਨਗੇ ਕਿ ਪਾਕਿਸਤਾਨ ਤੇ ਇੰਡੀਆ ਤੋਂ ਇਲਾਵਾ ਵੀ ਦੁਨੀਆ ਹੈ, ਜਾਂ ਆਪਣੇ ਪੰਜਾਬ ਤੋਂ ਇਲਾਵਾ ਵੀ ਦੁਨੀਆ ਜਿੱਥੇ ਸੁਪਰਸਟੀਸ਼ਨ ਇੰਜ ਦੀਆਂ ਨਹੀਂ ਹੈਗੀਆਂ, ਜਾਂ ਯੂਰਪੀਅਨ ਕੰਟਰੀ ਉੱਥੇ ਹੋਰ ਤਰ੍ਹਾਂ ਦੀਆਂ ਸੁਪਰਸਟੀਸ਼ਨ ਨੇ, ਲੇਕਿਨ ਇਸ ਤਰ੍ਹਾਂ ਦੀਆਂ ਨਹੀਂ ਹੈਗੀਆਂ ਕਿ ਬਈ ਬੰਦੇ ਦੀ ਤਬਾਹੀ ਹੋ ਜਾਏਗੀ, ਬੰਦੇ ਦੀ ਬਰਬਾਦੀ ਹੋ ਜਾਏਗੀ।
ਹਾਂ ਹਾਂ,
ਰੱਬ ਉਨੀ ਦੇਰ ਬੰਦੇ ਦੀ ਰੱਬ ਦੁਨੀਆ 'ਤੇ ਬੰਦੇ ਦੀ ਰੱਸੀ ਖੁੱਲ੍ਹੀ ਛੱਡ ਦਿੰਦਾ। ਅਗਰ ਉਹ ਗੁਨਾਹ ਵੀ ਕਰ ਰਿਹਾ ਨਾ, ਗਲਤ ਵੀ ਕਰ ਰਿਹਾ, ਤੇ ਉਹਦਾ ਰਿਜ਼ਕ ਨਹੀਂ ਘਟਾਉਂਦਾ।
ਬਿਲਕੁਲ।
ਜਿਹੜਾ ਉਹਦੀ ਕਿਸਮਤ ਦਾ ਰਿਜ਼ਕ ਹੈ ਉਹ ਉਹਨੂੰ ਮਿਲਦਾ ਰਹਿਣਾ।
ਹੂੰ ਹੂੰ
ਉਹਦਾ ਜਵਾਬ ਅੱਲਾ ਨੇ ਜਦੋਂ ਅੱਲਾ ਦੇ ਸਾਹਮਣੇ ਹਾਜ਼ਰ ਹੋਣਾ ਜਾਂ ਰੱਬ ਦੇ ਸਾਹਮਣੇ ਪੇਸ਼ ਹੋਣਾ ਨਾ, ਉਦੋਂ ਮੰਗਣਾ। ਇਸ ਤਰ੍ਹਾਂ ਤੇ ਫਿਰ ਦੁਨੀਆ ਤਬਾਹ ਹੋ ਜੇ, ਬਰਬਾਦ ਹੋ ਜੇ, ਨਿਜ਼ਾਮ ਹੀ ਨਾ ਚੱਲੇ ਕਿ ਵੀ ਫਿਰ ਤੇ ਜਿਹੜੇ ਨੇਕ ਲੋਕ ਨੇ, ਸੋ ਕਾਲਡ ਮਜ਼ਹਬ ਨੂੰ ਮੰਨਣ ਵਾਲੇ ਲੋਕ ਨੇ, ਉਹ ਤੇ ਫਿਰ ਸਾਰੇ ਦੁਨੀਆ ਦੇ ਵਿੱਚ ਛਾਏ ਹੋਣ ਤੇ ਦੂਸਰੇ ਬਿਲਕੁਲ ਬਰਬਾਦ ਹੋਣ।
ਨਿਜ਼ਾਮ ਰੁਕ ਜਾਏਗਾ। ਬਿਲਕੁਲ।
ਲੇਕਿਨ ਦੇਖਣ 'ਚ ਇਹ ਆਇਆ ਕਿ ਜਿਹੜੇ ਨਾਸਤਿਕ ਜਾਂ ਰੱਬ ਨੂੰ ਨਹੀਂ ਮੰਨਣ ਵਾਲੇ ਲੋਕ, ਉਹ ਦੁਨੀਆ ਦੇ ਵਿੱਚ ਦੁਨਿਆਵੀ ਮਾਲ ਉਹਨਾਂ ਕੋਲ ਜ਼ਿਆਦਾ ਹੁੰਦਾ ਤੇ ਜਿਹੜੇ ਮੰਨਦੇ ਨੇ ਮਜ਼ਹਬ ਨੂੰ ਉਹਨਾਂ ਕੋਲ ਘੱਟ ਹੁੰਦਾ।
ਹੂੰ
ਤੇ ਕੁਛ ਇਹ ਸਿਸਟਮ ਵੀ ਇੰਜ ਦਾ, ਤੇ ਬਸ ਸੁਪਰਸਟੀਸ਼ਨਾਂ ਹਰ ਮਾਸ਼ਰੇ ਦੀਆਂ ਇੱਕ ਆਪਣੀਆਂ ਆਪਣੀਆਂ ਹੁੰਦੀਆਂ, ਲੇਕਿਨ ਇਹਨਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਥੋੜ੍ਹਾ ਜਿਹਾ ਜ਼ਿਹਨ ਨੂੰ ਖੋਲ੍ਹਣਾ ਚਾਹੀਦਾ, ਪੋਜ਼ੀਟਿਵ ਨਾ।
ਪੋਜ਼ਿਟਿਵ ਰਹੋ, ਨੈਗੇਟਿਵ ਥਿੰਕਿੰਗ ਨੂੰ ਆਪਣੇ ਅੰਦਰੋਂ ਖਤਮ ਕਰਨਾ ਚਾਹੀਦਾ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੀ।
ਹਾਂਜੀ। ਅੱਲਾ।
ਅੱਲਾਹ ਨਿਗਹਿਬਾਨ।